ਅਸਟਾਮ ਫੋਰਸ ਦੇ ਦਫ਼ਤਰ 'ਚ ਕੰਮ ਕਰਦੀ ਗਰਲਫ੍ਰੈਂਡ ਦੀ ਮੁਖ਼ਬਰੀ ਤੇ ਬੁਆਏਫ੍ਰੈਂਡ ਨੇ ਆਪਣੇ ਚਾਰ ਸਾਥੀਆਂ ਨਾਲ ਮਿਲ ਕੇ ਅਸਟਾਮ ਫੋਰਸ ਕੋਲੋਂ ਤਿੰਨ ਲੱਖ ਰੁਪਏ ਦੀ ਕੈਸ਼ ਤੇ ਲੈਪਟਾਪ ਲੁੱਟਣ ਦੀ ਘਟਨਾ ਨੂੰ ਅੰਜਾਮ ਦਿੱਤਾ ਸੀ। ਲੁੱਟ ਦੀ ਘਟਨਾ ਤੋਂ ਬਾਅਦ ਬਨੂੜ ਪੁਲਿਸ ਨੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰਨ ਤੋਂ ਬਾਅਦ ਸੀਆਈਏ ਸਟਾਫ ਨਾਲ ਮਿਲ ਕੇ ਮਾਮਲੇ ਨੂੰ ਟਰੇਸ ਕਰਨ ਲਈ ਐਕਸ਼ਨ ਕੀਤਾ। ਅਸਟਾਮ ਫੋਰਸ ਦੇ ਦਫ਼ਤਰ 'ਚ ਕੰਮ ਕਰਦੀ ਲੜਕੀ ਤੇ ਜਦੋਂ ਪੁਲਿਸ ਨੂੰ ਸ਼ੱਕ ਹੋਇਆ ਤਾਂ ਉਸ ਤੋਂ ਪੁੱਛਗਿੱਛ ਕੀਤੀ ਗਈ ਤੇ ਮਾਮਲੇ ਦੀਆਂ ਤੰਦਾਂ ਆਪਸ ਵਿੱਚ ਜੁੜਦੀਆਂ ਨਜ਼ਰ ਆਈਆਂ, ਜਿਸ ਤੋਂ ਬਾਅਦ ਪੁਲਿਸ ਵੱਲੋਂ ਤਿੰਨੇ ਲੜਕੇ ਤੇ ਲੜਕੀ ਨੂੰ ਕਾਬੂ ਕਰ ਲਿਆ।
ਪੁੱਤਰ ਸ਼੍ਰੀ ਰਜਿੰਦਰਪਾਲ ਵਾਸੀ ਗੱਜੂਖੇੜਾ, ਜਿਹੜੇ ਇੱਥੇ ਸਟਾਮ ਵੇਚਦੇ ਸੀ, ਸਟਾਮਾਂ ਦਾ ਕੰਮ ਕਰਦੇ ਸੀ, ਉਹਨਾਂ ਨਾਲ ਖੋਹ ਹੋਈ ਸੀ ਸਵਾ ਕੁ ਛੇ ਵਜੇ, ਤੇ ਜਿਹਦੇ ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਪਰਚਾ ਦਰਜ ਕਰਦੇ ਹੋਏ ਤਿੰਨ ਸੌ ਚਾਰ ਬੀਐਨਐਸ ਤਹਿਤ ਪਰਚਾ ਦਰਜ ਕਰਕੇ ਬਰਖਲਾਫ ਅਨਨੋਨ ਪਰਸਨ ਦੀ ਜਿਹੜੀ ਤਫਤੀਸ਼ ਸ਼ੁਰੂ ਕੀਤੀ ਸੀ। ਜਿਹੜੀ ਦੌਰਾਨੇ ਤਫਤੀਸ਼ ਸਾਨੂੰ ਸਾਡੇ ਸੀਆਈਏ ਦੀ ਟੀਮ ਤੇ ਸਾਡੇ ਥਾਣੇ ਤੋਂ ਮਤਲਬ ਕਿ ਸਾਰਿਆਂ ਨੇ ਪੱਬਾਂ ਭਾਰ ਹੋ ਕੇ ਇਹ ਤਫਤੀਸ਼ ਦੇ ਵਿੱਚ ਸਭ ਨੇ ਮਿਹਨਤ ਕਰਕੇ ਜਿਹੜਾ ਮੁਕੱਦਮਾ ਟਰੇਸ ਕੀਤਾ। ਇਹਦੇ 'ਚ ਸਾਨੂੰ ਲੀਡ ਕੀ ਮਿਲੀ ਕਿ ਇੱਕ ਜਿਹੜੀ ਜੋਤੀ ਨਾਮ ਜਿਹੜੀ ਲੜਕੀ ਆ, ਜਿਹੜੀ ਸਟਾਮ ਫੋਰਸ ਸੰਜੀਵ ਕੁਮਾਰ ਕੋਲ ਦਫ਼ਤਰ 'ਚ ਐਜ਼ ਏ ਆਪਰੇਟਰ ਕੰਮ ਕਰਦੀ ਸੀ, ਉਹਨਾਂ ਦੀ ਮਿਲੀ ਭੁਗਤ ਦੇ ਨਾਲ ਉਹਨਾਂ ਦੇ ਇੱਕ ਬੁਆਏਫ੍ਰੈਂਡ ਅਮਨਪ੍ਰੀਤ ਤੇ ਅੱਗੇ ਉਹਨਾਂ ਦੇ ਜਿਹੜੇ ਦੋਸਤ ਨੇ ਸਤਵਿੰਦਰ ਸਿੰਘ ਉਰਫ ਸ਼ੈਂਟੀ ਨੜਿਆਲੀ ਪਿੰਡ ਤੋਂ, ਮੋਹਿਤ ਬਨੂੜ ਤੋਂ ਤੇ ਇੱਕ ਜਿਹੜੇ ਅਰਵਿੰਦ ਕੁਮਾਰ ਨੇ ਉਹ ਵੀ ਬਨੂੜ ਤੋਂ ਨੇ। ਚਾਰਾਂ ਨੇ ਉਹਦੀ ਜਿਹੜੀ ਰੈਕੀ ਹੈ ਜੋਤੀ ਵੱਲੋਂ ਕਰਵਾ ਕੇ ਚਾਰਾਂ ਨੇ ਉਹਨਾਂ ਨੂੰ ਪਿੱਛਾ ਕਰਕੇ ਚੌਵੀ ਤਰੀਕ ਨੂੰ ਕੁੱਟਮਾਰ ਕਰਕੇ ਜਿਹੜੇ ਤਿੰਨ ਲੱਖ ਰੁਪਇਆ ਸਮੇਤ ਲੈਪਟਾਪ ਤੇ ਬੈਗ ਦੇ ਖੋਹ ਕੀਤਾ ਹੈ। ਤੇ ਫਿਰ ਦੌਰਾਨੇ ਤਫਤੀਸ਼ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤਾ, ਜਿਹਦੇ ਚ ਸਾਡੇ ਕੋਲੇ ਹੁਣ ਤੱਕ ਸਤਵਿੰਦਰ ਸਿੰਘ ਦੀ ਅਰੈਸਟ ਹੋ ਚੁੱਕੀ ਹੈ, ਮੋਹਿਤ ਤੇ ਅਰਵਿੰਦ ਕੁਮਾਰ ਤਿੰਨੇ ਅਸੀਂ ਅਰੈਸਟ ਕਰ ਲਿਆ। ਜਿਹੜੀ ਜੋਤੀ ਕੋਲ ਲੜਕੀ ਆ ਇਹਦੀ ਵੀ ਅਰੈਸਟ ਹੋ ਚੁੱਕੀ ਹੈ। ਜਿਹੜਾ ਅਮਨਪ੍ਰੀਤ ਉਹ ਹਜੇ ਭਗੌੜਾ। ਤੇ ਇਹਦੇ ਵਿੱਚ ਹੁਣ ਤੱਕ ਅਸੀਂ ਦੋ ਲੱਖ ਬਾਰਾਂ ਹਜ਼ਾਰ ਰੁਪਏ ਜਿਹੜਾ ਅਹ, ਖੋਹ ਕੀਤੇ ਹੋਏ ਪੈਸਿਆਂ ਚੋਂ ਰਿਕਵਰ ਕਰ ਚੁੱਕੇ ਹਾਂ ਤੇ ਚਾਰ ਮੋਬਾਈਲ ਫੋਨ ਨੇ ਤੇ ਇੱਕ ਜਿਹੜਾ ਉਸ ਟਾਈਮ ਇਹਨਾਂ ਨੇ ਹਥਿਆਰ ਵਰਤਿਆ ਸੀ, ਤੁਸੀਂ ਦੇਖ ਰਹੇ ਹੋ ਜਿਹੜੀ ਇਹ ਲੋਹੇ ਦੀ ਰਾਡ ਤੇ ਗਰਾਰੀ ਲਾਈ ਹੋਈ ਹੈ, ਇਹਦੀ ਰਿਕਵਰੀ ਹੋ ਚੁੱਕੀ ਹੈ ਤੇ ਇੱਕ ਮੋਟਰਸਾਈਕਲ ਜਿਹੜਾ ਵਾਰਦਾਤ 'ਚ ਵਰਤਿਆ ਗਿਆ ਸੀ। ਤੇ ਅਮਨਪ੍ਰੀਤ ਅਜੇ ਭਗੌੜਾ, ਉਹਨੂੰ ਅਸੀਂ ਜਲਦੀ ਅ, ਟੀਮਾਂ ਲੱਗੀਆਂ ਹੋਈਆਂ, ਜਲਦੀ ਉਹਨੂੰ ਅਸੀਂ ਰਾਉਂਡ ਅਪ ਕਰ ਲਾਂਗੇ।
ਮੁੱਖ ਦੋਸ਼ੀ ਕੌਣ ਹੈ ਜੀ ਇਸ ਸਾਰੇ ਘਟਨਾਕ੍ਰਮ ਦਾ?
ਇਹਦੇ 'ਚ ਮੁੱਖ ਦੋਸ਼ੀ ਤਾਂ ਆਪਾਂ ਅ, ਜਿਹੜੀ ਇਨੀਸ਼ੀਅਲੀ ਜਿਹੜੀ ਇੱਥੋਂ ਸਟਾਰਟ ਹੁੰਦੀ ਹੈ ਜਿਹੜੀ ਸਾਜ਼ਿਸ਼, ਉਹ ਅਮਨਪ੍ਰੀਤ ਤੇ ਜੋਤੀ ਦੀ ਆਪਸ 'ਚ ਜਿਹੜੀ ਇਹ ਸ਼ੁਰੂ ਹੁੰਦੀ ਹੈ। ਫਿਰ ਉਹਦੇ 'ਚ ਉਹ ਇਹ 'ਚ ਜਿਹੜੀ ਹੈਲਪ ਲੈਂਦੇ ਆ ਸ਼ੈਂਟੀ ਤੇ ਮੋਹਿਤ ਤੇ ਅਰਵਿੰਦ ਕੁਮਾਰ, ਟੋਟਲ ਪੰਜੇ ਰਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਆ। ਤੇ ਇਹਦੇ 'ਚ ਅਸੀਂ ਇੱਕ ਸੌ ਵੀਹ ਵੀਹ ਦਾ ਜਿਹੜਾ ਤੇ ਚੌਂਤੀ ਅਹ, ਜਿਹੜੀ ਧਾਰਾ ਉਹਦਾ ਵਾਧਾ ਕਰ ਚੁੱਕੇ ਹਾਂ ਤੇ ਐਜ਼ ਪਰ ਇਨਵੈਸਟੀਗੇਸ਼ਨ ਜੇ ਸਾਨੂੰ ਕੋਈ ਹੋਰ ਫੈਕਟ ਸਾਹਮਣੇ ਆਉਣਗੇ, ਉਹਦੇ ਮੁਤਾਬਕ ਅਸੀਂ ਇਹਦੇ ਚ ਧਾਰਾਵਾਂ 'ਚ ਵਾਧਾ, ਜੇ ਕਿਸੇ ਹੋਰ ਬੰਦੇ ਦੀ ਸ਼ਮੂਲੀਅਤ ਹੁੰਦੀ ਹੈ ਤਾਂ ਉਹਨੂੰ ਨੋਮੀਨੇਟ ਕਰਕੇ।
ਜਿਹੜੇ ਫੜੇ ਗਏ ਆ ਜੀ, ਇਹਨਾਂ ਦਾ ਕੋਈ ਪਹਿਲਾਂ ਕ੍ਰਿਮੀਨਲ ਰਿਕਾਰਡ ਵੀ ਹੈਗਾ?
ਇਹਨਾਂ ਚੋਂ ਬਰਾ
ਪਹਿਲਾਂ ਵੀ ਕੋਈ ਪਰਚਾ ਦਰਜ ਹੈ ਇਹਨਾਂ ਤੇ?
ਇਹਨਾਂ ਚੋਂ ਜਿਹੜੇ ਅਮਨਪ੍ਰੀਤ ਜਿਹੜੇ ਭਗੌੜੇ ਆ ਤੇ ਇੱਕ ਮੋਹਿਤ ਆ, ਇਹਨਾਂ ਤੇ ਪਿਛਲੇ ਸਾਲ ਦੋ ਹਜ਼ਾਰ ਤੇਈ ਦਾ ਇੱਕ ਬਾਹਠ ਨੰਬਰ ਮੁਕੱਦਮਾ ਥਾਣੇ ਦਾ ਲੜਾਈ ਝਗੜੇ ਦਾ ਦਰਜ ਹੋਇਆ ਹੋਇਆ ਪਹਿਲਾਂ।
ਅ, ਬਰਾਮਦਗੀ ਕਿੰਨੇ ਰਕਮ ਦੀ ਹੋਈ ਹੈ ਇਹਨਾਂ ਤੋਂ?
ਇਹਦੇ ਚੋਂ ਹੁਣ ਤੱਕ ਅਸੀਂ ਦੋ ਲੱਖ ਬਾਰਾਂ ਹਜ਼ਾਰ ਰੁਪਏ ਬਰਾਮਦ ਕਰ ਚੁੱਕੇ ਹਾਂ।
ਇਹਨਾਂ ਨੇ ਆਪਸ ਵਿੱਚ ਵੰਡ ਲਈ ਸੀ ਰਕਮ ਜਾਂ ਇੱਕ ਬੰਦੇ ਤੋਂ ਹੀ ਬਰਾਮਦ ਹੋਈ ਹੈ ਜੀ?
ਨਹੀਂ ਨਹੀਂ, ਇਹਨਾਂ ਨੇ ਆਪਸ ਦੇ ਵਿੱਚ ਜਿਹੜੇ ਪੈਸੇ ਆ ਵਾਰਦਾਤ ਤੋਂ ਬਾਅਦ ਡਿਵਾਈਡ ਕੀਤੇ ਆ। ਡਿਵਾਈਡ ਕਰਨ ਤੋਂ ਬਾਅਦ ਜਿਹਦੇ ਚੋਂ ਇੱਕ ਲੱਖ ਵੀਹ ਹਜ਼ਾਰ ਰੁਪਏ ਸਾਨੂੰ ਮੋਹਿਤ ਤੋਂ ਰਿਕਵਰ ਹੋਇਆ, ਪੰਜਾਹ ਹਜ਼ਾਰ ਰੁਪਏ ਸਾਨੂੰ ਛੈਂਟੀ ਤੋਂ ਤੇ ਇਹਦੇ ਚ ਬਿਆਲੀ ਹਜ਼ਾਰ ਰੁਪਇਆ ਤੇ ਅਰਵਿੰਦਰ ਕੁਮਾਰ।
ਇੱਕ।
ਸਰ, ਇਹਦੇ 'ਚ ਸੀਸੀਟੀਵੀ ਦੀ ਮਦਦ ਲਿੱਤੀ ਗਈ ਹੈ ਜਾਂ ਕੋਈ ਟਿਪ ਤੇ ਇਹਨਾਂ ਨੂੰ ਫੜਿਆ ਗਿਆ, ਕਿਉਂਕਿ ਚਾਰ ਪੰਜ ਜਾਣੇ ਸੀਗੇ ਜੀ?
ਇਹਦੇ ਚ ਓਵਰਆਲ ਟੈਕਨੀਕਲੀ, ਫਿਜ਼ੀਕਲੀ, ਮਤਲਬ ਕਿ ਆਪਾਂ ਕਹਿ ਸਕਦੇ ਹਾਂ ਵੀ ਸਾਰੇ ਐਂਗਲ ਤੋਂ ਹੀ ਜਿਹੜੇ ਫੈਕਟ ਜਿਹੜੇ ਅਸੀਂ ਕਲੈਕਟ ਕੀਤੇ ਸੀ, ਉਹਨਾਂ ਫੈਕਟਾਂ ਤੇ ਅਸੀਂ ਇਹ ਟ੍ਰੇਸ ਕੀਤਾ।
ਸਰ, ਇਹ ਪੈਸੇ ਤੋਂ ਇਲਾਵਾ ਕੋਈ ਹੋਰ ਚੀਜ਼ ਦੀ ਲੁੱਟ ਖੋਹ ਵੀ ਹੋਈ ਸੀ?
ਇਹਦੇ ਚ ਇੱਕ ਜਿਹੜੀ ਲੈਪਟਾਪ ਖੋਹ ਹੋਇਆ ਸੀ, ਜੋ ਤਫਤੀਸ਼ ਹੁਣ ਤੱਕ ਆਇਆ ਵੀ ਇਹ ਜਦੋਂ ਜਿਹੜੀ ਫਰੀਦਪੁਰ ਦੇ ਕੋਲ ਜਿਹੜੀ ਐਸਵਾਈਐਲ ਦੀ ਨਹਿਰ ਆ, ਇਹਨਾਂ ਨੇ ਲੈਪਟਾਪ ਉੱਥੇ ਗੇਰਿਆ ਸੀ ਤੇ ਅਸੀਂ ਨਿਸ਼ਾਨਦੇਹੀ ਤੇ ਵੀ ਦੋਸ਼ੀ ਨੂੰ ਲੈ ਕੇ ਗਏ ਆ, ਪਰ ਉਹ ਲੈਪਟਾਪ ਅਜੇ ਰਿਕਵਰ ਨਹੀਂ ਹੋਇਆ। ਪਰ ਸਾਨੂੰ ਆਸ ਆ ਵੀ ਉਹ ਅਸੀਂ ਐਗਜ਼ੈਕਟ ਲੋਕੇਸ਼ਨ ਪਤਾ ਕਰਕੇ ਲੈਪਟਾਪ ਵੀ ਅਸੀਂ ਰਿਕਵਰ ਕਰ ਲਾਂਗੇ।
ਠੀਕ ਹੈ।
ਕੀ ਕਾਰਵਾਈ ਹੁਣ ਅਗਲੀ ਜੀ?
ਇਹਨਾਂ ਨੂੰ ਅਸੀਂ ਕੋਰਟ 'ਚ ਪੇਸ਼ ਕਰ ਚੁੱਕੇ ਹਾਂ। ਪੇਸ਼ ਕਰਕੇ ਸਾਡੇ ਕੋਲ ਤਿੰਨ ਦਿਨ ਦੇ ਪੁਲਿਸ ਰਿਮਾਂਡ ਤੇ ਹੈ, ਪੁੱਛਗਿੱਛ ਚੱਲ ਰਹੀ ਆ ਤੇ ਜੇ ਸਾਨੂੰ ਲੋੜ ਪਈ ਅਸੀਂ ਹੋਰ ਰਿਮਾਂਡ ਲੈ ਕੇ ਵੀ ਇਹਨਾਂ ਦੀ ਪੁੱਛਗਿੱਛ ਕੀਤੀ ਜਾਊ। ਧੰਨਵਾਦ।